ਉਹ ਕੈਸੇ ਸੀ ਜੁੱਸੇ ਜੋ ਲੜਦੇ ਨੇ ਭੁੱਖੇ, ਉਹ ਰਣ ਵਿੱਚ ਤਾਂ ਜੂਝੇ ਪਰ ਤੇਗਾਂ ਨਾ ਮਿਲੀਆਂ, ਅਰਦਾਸੇ ਤਾਂ ਸੌਦੇ ਪਰ ਤੇਗਾਂ ਨਾ ਮਿਲੀਆਂ। ਉਮਰਾਂ ਦੇ ਕੱਚੇ ਪਰ ਸਿਦਕਾਂ ਦੇ ਪੱਕੇ, ਉਹ ਬੋਲਾਂ ਦੇ ਬਾਬੇ ਪਰ ਦੇਖਣ ਨੂੰ ਬੱਚੇ। ਉਹ ਹਾਰਾਂ ਦੇ ਜੰਮੇ ਕਿ ਠਾਰਨ ਕੇ ਠੱਗੇ, ਉਹ ਬੁਰਜਾਂ 'ਚ ਬਹਿ ਕੇ ਵੀ ਸ਼ੁਕਰਾਂ 'ਚ ਹੱਸੇ। ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦੇ ਹਾਣੀ, ਉਹ ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ। ਉਹ ਲੋਹਾ ਸਰਾਣੇ ਪਰ ਪੜ੍ਹਦੇ ਆ ਬਾਣੀ, ਲੋਹਾ ਸਰਾਣੇ ਪਰ ਪੜ੍ਹਦੇ ਆ ਬਾਣੀ। ਸੈਫ ਸਰੋਹੀ ਦੇ ਤੀਰਾਂ ਦੇ ਆਸ਼ਿਕ, ਰਕਾਬਾਂ ਰਕਾਬਾਂ ਸ਼ਮਸ਼ੀਰਾਂ ਦੇ ਆਸ਼ਿਕ। ਹਾਣੀ ਲੋਹੇ ਦੇ ਲੋਹਾ ਪੀਰ ਸਾਡਾ, ਲੋਹਾ ਬਾਗ ਦਾ ਲੋਹਾ ਵੀਰ ਸਾਡਾ। ਸਾਡੇ ਲੋਹੇ ਦਾ ਲੋਹਾ ਮੰਨੇ ਜ਼ਾਲਮ, ਜੰਮੇ ਝੰਡੀ ਤੋਂ ਲੋਹਾ ਸ਼ਰੀਰ ਸਾਡਾ। ਸਾਡੀ ਰੱਖਿਆ ਕਰੇ ਅਕਾਲ ਆਪੇ, ਉਹੀਓ ਜਾਣਦਾ ਆਦ ਅਖੀਰ ਸਾਡਾ। ਅਸੀਂ ਜੰਮਦਿਆਂ ਤੀਰਾਂ ਦੀ ਛਾਂ ਮਾੜੀ, ਮੂਹਰੇ ਤੇਗੇ ਦੇ ਅੜਦਾ ਰਿਹਾ ਸ਼ਰੀਰ ਸਾਡਾ। ਉਹ ਨੱਚੇ ਖੰਡਿਆਂ ਤੇ ਲੋਹਾ ਸ਼ਰੀਰ ਸਾਡਾ। ਗੁਲਾਬਾਂ ਕੇ ਚਿਹਰੇ ਚੱਟਾਨਾਂ ਕੇ ਜਿਗਰੇ, ਗੁਲਾਬਾਂ ਕੇ ਚਿਹਰੇ ਚੱਟਾਨਾਂ ਕੇ ਜਿਗਰੇ, ਫੌਲਾਦੀ ਜ਼ੁਬਾਨਾਂ ਨਦਾਨਾਂ ਕੇ ਜਿਗਰੇ, ਨਦਾਨਾਂ ਦੇ ਵੇਖੋ ਅਸਮਾਨਾਂ ਕੇ ਜਿਗਰੇ। ਉਹ ਮਾਲਾਂ ਦੇ ਮਟਕੇ ਮੁੱਠਿਆਂ ਦੀ ਗਾਥਾ ਹੈ, ਝੂਠੇ ਕੀ ਜਾਣਨਗੇ ਸੁੱਚਿਆਂ ਦੀ ਗਾਥਾ ਹੈ, ਇਹ ਨੀਚ ਕੀ ਸਮਝਣਗੇ ਸੁੱਚਿਆਂ ਦੀ ਗਾਥਾ। ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦੇ ਹਾਣੀ, ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ। ਲੋਹਾ ਸਰਾਣੇ ਪਰ ਪੜ੍ਹਦੇ ਆ ਬਾਣੀ, ਲੋਹਾ ਸਰਾਣੇ ਪਰ ਪੜ੍ਹਦੇ ਆ ਬਾਣੀ। ਉਹ ਠੇਡਾ ਮਾਰਨ ਤਖਤਾਂ ਨੂੰ, ਉਹ ਵਖਤ ਪਾ ਦਿੰਦੇ ਵਖਤਾਂ ਨੂੰ। ਏ ਕੰਬਣ ਨਿੱਕੀਆਂ ਜਿੰਦਾਂ ਵੀ ਕੰਬਣ ਲਾ ਦਿੱਤੀਆਂ ਸਖਤਾਂ ਨੂੰ। ਨਾਂ ਵੀ ਫਤਿਹ ਤੇ ਮੈਦਾਨ ਵੀ ਫਤਿਹ, ਦੇਦੀ ਦਾਦੀ ਨੂੰ ਜੋ ਯੋਧਿਆ ਜ਼ੁਬਾਨ ਵੀ ਫਤਿਹ, ਦੇਦੀ ਦਾਦੀ ਨੂੰ ਜੋ ਯੋਧਿਆ ਜ਼ੁਬਾਨ ਵੀ ਫਤਿਹ। ਨੰਨੇ ਪਿਸਰ ਦਾਦੀ ਨੂੰ ਕਹਿਣ ਲੱਗੇ, ਐਵੇਂ ਹੋਣਾ ਯਾਰੋ ਯਾਰ ਮਾਤਾ, ਜਾਂਦੀ ਵਾਰ ਦੇ ਅਕਸ ਸੰਭਾਲ ਸਾਡੇ, ਲਾ ਕੇ ਕਲਗੀਆਂ ਕਰ ਤਿਆਰ ਮਾਤਾ। ਮੈਂ ਹਾਂ ਫਤਿਹ, ਹਾਂ ਫਤਿਹ ਨਸੀਬ ਸਾਡਾ, ਆਖਰੀ ਸਾਹਾਂ ਤਾਈਂ ਜੂਝੂ ਜੁਝਾਰ ਮਾਤਾ। ਦੁਨੀਆ ਸਦਾ ਕੁਰਬਾਨੀਆਂ ਯਾਦ ਰੱਖੂ, ਢਾਡੀ ਜੁਗਾਂ ਤੱਕ ਗਾਉਣਗੇ ਵਾਰ ਮਾਤਾ। ਗੁਰਪ੍ਰਤਾਪ ਯੁਗਾਂ ਤੱਕ ਗਾਊਗਾ ਵਾਰ ਮਾਤਾ। ਉਹ ਬੇਕਸ ਤਾਂ ਹੋਏ ਪਰ ਬੇਰਸ ਨਾ ਹੋਏ, ਖੁਆਰੀ ਤਾਂ ਝੱਲੀ ਪਰ ਬੇਰਸ ਨਾ ਹੋਏ, ਖੁਆਰੀ ਤਾਂ ਝੱਲੀ ਪਰ ਬੇਰਸ ਨਾ ਹੋਏ। ਉਹ ਕਰਨੇ ਉਹ ਕਿਹੜੇ ਅਮੀਰਾਂ ਦੇ ਲਾਲਚ, ਜੁੱਤੀ ਤੇ ਰੱਖਦੇ ਜਗੀਰਾਂ ਦੇ ਲਾਲਚ। ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜੜਵੇ ਤੇ ਲੋਹੇ ਦੇ ਹਾਣੀ, ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ, ਲੋਹਾ ਸਰਾਣੇ ਪੜਪੜਦੇ ਆ ਪਾਣੀ, ਲੋਹਾ ਸਰਾਣੇ ਪੜਪੜਦੇ ਆ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰਤਾਪ ਸਿੰਘ ਖਾਲਸਾ ਹੈ।